ਮਰਡਰ ਜਿਹੜਾ ਹੈਗਾ 28 ਜਨਵਰੀ ਨੂੰ ਕੋਰਟ ਕੰਪਲੈਕਸ ਦੇ ਬਾਹਰ ਜਿਹੜੀ ਨਾਲ ਆਪਣੀ ACC society ਹੈਗੀ ਹੈ ਸਾਹਮਣੇ ਬਿਲਕੁਲ, ਉਹਦੀ ਕੰਧ ਦੇ ਨਾਲ ਪਾਰਕਿੰਗ 'ਚ ਖੜੀ ਗੱਡੀ ਕੋਲੋਂ ਜਦੋਂ ਇੱਕ ਬੰਦਾ ਗੁਰਵਿੰਦਰ ਸਿੰਘ ਨਾਮ ਦਾ ਵਿਅਕਤੀ ਆਇਆ ਸੀ ਤਾਂ ਉਹਦੇ ਉੱਪਰ ਇੱਕ ਸ਼ੂਟਰ ਨੇ ਗੋਲੀਆਂ ਚਲਾ ਕੇ ਉਹਨੂੰ ਮੌਕੇ ਤੇ ਹੀ ਮਾਰ ਦਿੱਤਾ ਸੀ ਜੀ। ਉਹਦੇ ਸਬੰਧ 'ਚ ਹੈਗੀ ਹੈ। ਉਦੋਂ ਦੀ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਉਹਦੇ 'ਚ ਡਿਊਰਿੰਗ ਇਨਵੈਸਟੀਗੇਸ਼ਨ ਜਾਂ ਇੱਕ ਜ਼ਿੰਮੇਵਾਰੀ ਵਾਲੀ ਜਿਹੜੀ ਇੱਕ ਪੋਸਟ ਵੀ ਆਈ ਸੀਗੀ, ਗੋਲਡੀ ਬਰਾੜ ਗੈਂਗ ਜਿਹੜਾ ਹੈਗਾ ਉਹਨੇ ਇਹਦੀ ਜ਼ਿੰਮੇਵਾਰੀ ਲਈ ਸੀਗੀ ਜੀ। ਉਹਦੀ ਤਫਤੀਸ਼ ਅੱਗੇ ਚੱਲਦੇ ਚੱਲਦੇ ਜਿਹੜੀ ਕਲੈਰਿਟੀ ਹੈਗੀ ਹੈ, ਮੈਂ ਤੁਹਾਨੂੰ ਉਹਦੇ ਲਈ ਅੱਜ ਬਰੀਫ ਕਰ ਦਿੰਦਾ। ਤਾਂ ਇਹਦੇ 'ਚ Goldy Brar is the main mastermind ਜਾਂ ਹੈੱਡ ਜਿਹਨੂੰ ਆਪਾਂ ਕਹਿ ਲਈਏ ਵੀ ਜਿਹਨੇ ਇਹ ਮਰਡਰ ਕਰਵਾਇਆ ਹੈਗਾ। ਦੋ ਉਹਦੇ ਆਪਰੇਟਿਵ ਫੋਰਨ ਬੇਸਡ ਬੰਦੇ ਜਿਹੜੇ, ਇੱਕ ਵਿੱਕੀ ਸੱਟੇ ਵਾਲਾ ਜਿਹੜਾ ਫਰੀਦਕੋਟ ਦਾ ਹੀ ਰਹਿਣ ਵਾਲਾ ਜੀ, ਇੱਕ ਰਵੀ ਹੈ ਮੁੰਡਾ ਫਰੀਦਕੋਟ ਦਾ, ਉਹ ਵੀ ਬਾਹਰ ਹੈਗਾ ਯੂਰਪ ਦੇ ਵਿੱਚ। ਇਹ ਦੋ ਬੰਦਿਆਂ ਨੇ ਇੱਥੇ ਮੋਡਿਊਲ ਤਿਆਰ ਕਰਕੇ ਇਹਨੂੰ ਆਪਰੇਸ਼ਨ ਨੂੰ ਐਗਜ਼ੀਕਿਊਟ ਕਰਾਇਆ ਸੀਗਾ। ਇਹਦੇ ਵਿੱਚ ਜਦੋਂ ਇਹ ਮਰਡਰ ਹੁੰਦਾ ਹੈ ਤਾਂ ਇਹਦੇ ਜਿਹੜਾ ਸ਼ੂਟਰ ਹੈਗਾ ਉਹ ਇੱਕ ਮੋਟਰਸਾਈਕਲ ਦੇ ਉੱਪਰ ਬੈਠ ਕੇ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ ਦੋ ਜਣੇ। ਜਿਹੜਾ ਇੱਕ ਇਹ ਭੱਜ ਕੇ ਚਲਿਆ ਗਿਆ ਸੀਗਾ ਤੇ ਰੋਡ ਦੇ ਆਪੋਜ਼ਿਟ ਸਾਈਡ ਇੱਕ ਮੋਟਰਸਾਈਕਲ ਵਾਲਾ ਖੜਾ ਸੀਗਾ। ਪੁਲਿਸ ਪਾਰਟੀ ਲਗਾਤਾਰ ਇਹਨਾਂ ਦਾ ਜਿਹੜਾ ਹੈਗਾ ਪਿੱਛਾ ਵੀ ਕਰਿਆ ਗਿਆ ਉਸ ਟਾਈਮ DSP ਸਾਡੇ ਸਪੈਸ਼ਲ ਬ੍ਰਾਂਚ ਗੁਰਪ੍ਰੀਤ ਸਾਹਿਬ ਬੈਂਸ ਵੱਲੋਂ, ਲੇਕਿਨ ਉਦੋਂ ਸਫਲਤਾ ਹੱਥ ਨਹੀਂ ਲੱਗੀ। ਅੱਗੇ ਚੱਲਦੇ ਹੋਏ ਜੀ ਤਫਤੀਸ਼ ਦੌਰਾਨ ਆਇਆ ਵੀ ਇਹਨਾਂ ਨੇ ਗੱਡੀ ਜਿਹੜੀ ਹੈਗੀ ਆ ਮੋਟਰਸਾਈਕਲ ਆਪਣਾ ਚੇਂਜ ਕਰਕੇ ਨਾਲ ਇੱਕ ਗੱਡੀ ਹੋਂਡਾ ਅਮੇਜ਼ ਉਹ ਵੀ ਇਹਨਾਂ ਨੇ ਯੂਜ਼ ਕੀਤੀ। ਉਦੋਂ ਤੋਂ ਅੱਗੇ ਜਦੋਂ ਚੱਲਦੇ ਗਏ ਇਹਦੇ ਚ ਦੋ ਬੰਦੇ ਜਿਹੜੇ ਹੈਗੇ ਆ ਜੀ ਅਰੈਸਟ ਕੀਤੇ ਗਏ ਆ। ਇੱਕ ਹੈਗਾ ਮੰਗਤ ਸਿੰਘ ਇਲੀਆਸ ਮੈਕਸ, ਇਹ ਜਲਾਲਾਬਾਦ ਦਾ ਰਹਿਣ ਵਾਲਾ ਹੈ। ਇੱਕ ਬਲਤੇਜ ਸਿੰਘ ਬੰਟੀ ਟਹਿਣਾ ਦਾ ਰਹਿਣ ਵਾਲਾ ਹੈ, ਇਹ ਫਰੀਦਕੋਟ ਦਾ ਰਹਿਣ ਵਾਲਾ ਬੇਸਿਕਲੀ। ਇਹਨਾਂ ਦਾ ਰੋਲ ਇਹ ਸੀਗਾ, ਜਿਹੜਾ ਬਲਤੇਜ ਸਿੰਘ ਬੰਟੀ ਹੈਗਾ ਇਹ ਉਹ ਗੱਡੀ ਚਲਾ ਰਿਹਾ ਸੀਗਾ ਜਦੋਂ ਇਹ ਸ਼ੂਟਰ ਆਪਣਾ ਮੋਟਰਸਾਈਕਲ ਤੋਂ ਇਹਨਾਂ ਨੇ ਚੇਂਜ ਕੀਤਾ ਹੈਗਾ ਗੱਡੀ ਦੇ ਵਿੱਚ। ਤੇ AGTF ਦੀ ਟੀਮ ਨੇ ਨਾਲ ਮਿਲ ਕੇ ਰਾਜਸਥਾਨ STF ਦੀ ਮਦਦ ਲੈਂਦੇ ਹੋਏ ਇਹਨੂੰ ਬਲਤੇਜ ਸਿੰਘ ਬੰਟੀ ਨੂੰ, ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਇਹਨੂੰ ਰਾਜਸਥਾਨ ਤੋਂ ਅਰੈਸਟ ਕੀਤਾ ਸੀਗਾ। ਇਹਦੀ ਜਦੋਂ ਪੁੱਛਤਾਛ ਕੀਤੀ ਗਈ ਤਾਂ ਉਹਦੇ ਵਿੱਚ ਅੱਗੇ ਆਇਆ ਵੀ ਜਿਹੜੀ ਗੱਡੀ ਹੈਗੀ ਹੈ ਤੇ ਮੋਟਰਸਾਈਕਲ ਹੈਗਾ ਇਹ ਇੱਕ ਮੰਗਤ ਸਿੰਘ ਨਾਮ ਦਾ ਬੰਦਾ ਮੈਕਸ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਲਾਲਾਬਾਦ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਇਹ ਉਹਨੇ ਪ੍ਰੋਵਾਈਡ ਕੀਤੀਆਂ ਸੀਗੀਆਂ। ਤੇ ਅੱਗੇ ਚੱਲਦੇ ਹੋਏ ਤਫਤੀਸ਼ ਜੀ ਫਾਜ਼ਿਲਕਾ ਪੁਲਿਸ ਦੀ ਮਦਦ ਦੇ ਨਾਲ ਅਸੀਂ ਰਵੀ, ਇਹ ਜਿਹੜਾ ਬੰਦਾ ਹੈਗਾ ਮੰਗਤ ਸਿੰਘ ਮੈਕਸ, ਇਹਨੂੰ ਵੀ ਕੱਲ ਅਰੈਸਟ ਕਰ ਲਿਆ ਸੀਗਾ ਜੀ। ਇਹਦੇ ਵਿੱਚ ਜਿਹੜੀ ਬਜਾਜ ਪਲਸਰ ਮੋਟਰਸਾਈਕਲ ਯੂਜ਼ ਹੋਇਆ ਸੀ ਮੌਕੇ ਤੇ PB 22D 5 5444 ਤੇ ਦੂਸਰੇ ਹੋਂਡਾ ਅਮੇਜ਼ ਗੱਡੀ ਸੀ UP number UP 14 CD 6847, ਇਹ ਦੋਨੋਂ ਵਹੀਕਲ ਰਿਕਵਰ ਕਰ ਲਏ ਗਏ ਆ ਜੀ। ਤੇ ਇਹ ਦੋਨੋਂ ਬੰਦੇ ਜਿਨ੍ਹਾਂ ਨੇ ਇੱਥੋਂ ਇਹਨਾਂ ਨੂੰ ਭੱਜਣ ਲਈ ਛੱਡਿਆ ਸੀਗਾ, ਇਹ ਬੰਦਿਆਂ ਦੀ ਭੱਜਣ 'ਚ ਮਦਦ ਕੀਤੀ ਸੀ, ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਜੀ। ਇਸ ਤੋਂ ਇਲਾਵਾ ਜਿਹੜੇ ਦੋਨੋਂ ਸ਼ੂਟਰ ਸੀਗੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਪੁਲਿਸ ਨੇ ਕਰ ਲਈ ਹੈਗੀ ਹੈ, ਕਿੱਥੇ ਉਹ ਇਹਨਾਂ ਨੇ ਛੱਡੇ ਸੀਗੇ, ਉਤਰੇ ਸੀਗੇ, ਉਹ ਸਾਰੀਆਂ ਅੱਗੇ ਦੀਆਂ ਲੀਡਸ ਹੁਣ ਪੁਲਿਸ ਕੋਲ ਹੈਗੀਆਂ ਜੀ, ਬਟ ਉਹ ਮੈਂ ਆਪਰੇਸ਼ਨਲ ਡਿਟੇਲ ਕਰਕੇ ਨਹੀਂ ਸ਼ੇਅਰ ਕਰ ਰਿਹਾ। ਤੇ ਜਲਦੀ ਹੀ ਇਹਨਾਂ ਨੂੰ ਵੀ ਜੀ ਅਰੈਸਟ ਕਰ ਲਿਆ ਜਾਊਗਾ। ਹੁਣ ਤੁਹਾਡੇ ਰੀਜ਼ਨ ਇਹਦਾ ਉਹੀ ਹੈ ਜੀ ਜਿਹੜਾ, ਜੀ, ਰੀਜ਼ਨ ਮਰਡਰ ਦਾ ਉਹੀ ਹੈ ਜੀ ਵੀ ਇਹਦਾ ਇਨਵੋਲਵਮੈਂਟ ਜਿਹੜਾ ਗੋਲਡੀ ਬਰਾੜ ਹੈ, ਉਹ ਸਮਝਦਾ ਹੈਗਾ ਵੀ ਜਿਹੜਾ ਗੁਰਲਾਲ ਬਰਾੜ ਦਾ ਮਰਡਰ ਹੋਇਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਸੀਗੀ ਤੇ ਉਦੋਂ ਉਹਦਾ ਇੱਕ ਬਦਲਾ ਲੈਣ ਲਈ ਉਹਨੇ ਇਹ ਮਰਡਰ ਕਰਵਾਇਆ।
ਜਿਹੜੀ ਆਥੈਂਟਿਸਿਟੀ ਹੈਗੀ ਹੈ ਜਿਹੜੀ ਪੋਸਟ ਪਾਈ ਸੀ ਉਹਦੀ ਹੋਈ?
ਜੀ ਨਹੀਂ, ਆਥੈਂਟਿਸਿਟੀ ਦਾ ਹੁਣ ਕੋਈ ਫੇਸਬੁੱਕ ਦਾ ਆਈਪੀ ਕਿਤੇ ਹੈਗਾ, ਕੋਈ ਕਿਤੇ ਹੈਗਾ, ਕੋਈ ਉਹਦੀ ਕਲੈਰਿਟੀ ਨਹੀਂ ਹੈ ਸਾਨੂੰ ਵੀ ਕੀ ਹੈ। ਲੇਕਿਨ ਜਿੰਨੀ ਤਫਤੀਸ਼ ਹੁਣ ਤੱਕ ਕੀਤੀ ਗਈ ਹੈ, ਬੰਦਿਆਂ ਦੀਆਂ ਸਟੇਟਮੈਂਟਸ ਰਿਕਾਰਡ ਕੀਤੀਆਂ ਗਈਆਂ, ਉਹਦੇ ਬੇਸ ਤੇ ਇਹੀ ਲੱਗ ਰਿਹਾ ਵੀ ਗੋਲਡੀ ਬਰਾੜ ਨੇ ਹੀ ਕਰਾਇਆ।
ਸਰ, ਰੇਕੀ ਕਿੰਨੇ ਕੁ ਇਹਨਾਂ ਨੇ ਕੀਤੀ ਹੈ ਜੀ ਇਸ ਚੀਜ਼ ਨੂੰ ਲੈ ਕੇ?
ਇੱਕ ਹਾਂਜੀ,
ਰੇਕੀ ਕਿੰਨਾ ਸਮਾਂ ਕਰਦੇ ਰਹੇ ਤੇ ਇਕੱਠੇ ਰਹੇ ਬਿਲਕੁਲ ਐਸਐਸਪੀ ਅਫਸਰ ਹਾਂ।
ਰੈਕੀ ਇਹਦੀ ਰੈਕੀ ਜੀ, ਮੈਂ ਉਹੀ ਦੱਸ ਰਿਹਾ ਵੀ ਰੈਕੀ ਇਹਦੀ ਕਾਫੀ ਦਿਨ ਤੋਂ ਲਗਾਤਾਰ ਚੱਲਦੀ ਰਹੀ ਹੈਗੀ ਹੈ। ਪਹਿਲਾਂ ਵੀ ਉਹਨਾਂ ਨੇ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਇੱਕ ਦੋ ਜਗ੍ਹਾ ਤੇ, ਲੇਕਿਨ ਕਿਤੇ ਪੁਲਿਸ ਦੀ ਪ੍ਰੈਜ਼ੈਂਸ ਕਰਕੇ ਜਾਂ ਇਹਨਾਂ ਨੂੰ ਮੌਕਾ ਨਹੀਂ ਮਿਲਿਆ, ਉੱਥੇ ਹਿੱਟ ਨਹੀਂ ਕਰ ਪਾਏ, ਤੇ ਜਦੋਂ ਇਹਨਾਂ ਨੂੰ ਮੌਕਾ ਮਿਲਿਆ ਉਦੋਂ ਇਹਨਾਂ ਨੇ ਹਿੱਟ ਕੀਤਾ ਜੀ।
ਸਰ, ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਇਹਨਾਂ ਦਰਜ ਹੈਗੇ ਨੇ ਜਿਵੇਂ ਬਲਤੇਜ ਮੰਗਤ?
ਕਿਹਨਾਂ ਦੇ ਜੀ? ਨਹੀਂ, ਇਹਨਾਂ ਦਾ ਹਾਲੇ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਇਹ ਕਿਸੇ ਫਾਇਰਿੰਗ ਇਨਸੀਡੈਂਟ 'ਚ ਇੱਕ ਦੋ 'ਚ ਇਨਵੋਲਵ ਹੈਗੇ ਜੀ। ਹੋਰ
ਸਰ, ਇਹ ਵਿੱਕੀ ਤੇ ਰਵੀ ਇਹ ਕਿੱਥੇ ਦੇ, ਕਿਹੜੀ ਕੰਟਰੀ?
ਜਿਹੜਾ ਵਿੱਕੀ ਹੈਗਾ ਜੀ, ਅਸੀਂ ਸਸਪੈਕਟ ਕਰਦੇ ਹਾਂ ਵੀ ਯੂਕੇ 'ਚ ਹੈਗਾ, ਤੇ ਰਵੀ ਫਰੀਦਕੋਟੀਆ ਜਾਂ ਦੁਬਈ ਜਾਂ ਜਰਮਨੀ ਕਿਤੇ ਇੱਥੇ ਹੈਗਾ। ਐਗਜ਼ੈਕਟ ਲੋਕੇਸ਼ਨ ਨਹੀਂ ਕਲੀਅਰ, ਬਟ ਇਹਨਾਂ ਚੀਜ਼ ਦੋਨਾਂ ਚੋਂ ਕਿਤੇ ਹੈਗਾ। ਇਹਨੂੰ ਟਰੇਸ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
ਤੇ ਉਸ ਦੇ ਵਾਈਫ ਵੀ ਨਾਲ ਸੀਗੀ, ਤੇ ਉਹਨਾਂ ਤੇ ਵੀ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਸੀ।
ਹਾਂਜੀ, ਨਹੀਂ, ਹਮਲਾ ਉਹ ਲੇਕਿਨ ਟਾਰਗੇਟ ਨਹੀਂ ਕੀਤਾ ਗਿਆ, ਟਾਰਗੇਟ ਇਹਨਾਂ ਨੂੰ ਕੀਤਾ ਗਿਆ, ਪਰ ਉਹ ਇੰਜਰ ਵੀ ਨਹੀਂ ਹੋਈ ਉਹਦੇ, ਸ਼ਾਇਦ ਕੋਈ ਸਨੀਕ ਕਰਕੇ ਲੰਘੀ ਸੀ, ਪਰ ਕੋਈ ਖਾਸ ਕੋਈ ਇਸ ਤਰ੍ਹਾਂ ਦੇ ਨਹੀਂ।
ਇਹਨਾਂ ਨੇ ਮੋਡਿਊਲ
ਸਰ, ਜਿਹੜੀ ਇਹਦੇ ਕੋਲ ਗੱਡੀ ਸੀਗੀ, ਉਹ ਜਿਹੜੀ ਗੁਰਲਾਲ ਬਰਾੜ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਗੱਡੀ ਦੇ ਵਿੱਚ ਸੀਗੀ ਉਹ?
ਜੀ। ਨਹੀਂ, ਉਹ ਗੱਡੀ ਨਹੀਂ ਸੀਗੀ, ਇਹ ਗੱਡੀ ਸੈਪਰੇਟ ਹੈ ਜੀ। ਉਹਦੇ ਚੋਂ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀਗਾ, ਉਹਦੇ ਬਾਰੇ ਗੋਲਡੀ ਬਰਾੜ ਇਹ ਸਮਝਦਾ ਵੀ ਉਹ ਇਸ ਬੰਦੇ ਨੇ ਦਿੱਤਾ ਸੀਗਾ, ਤਾਂ ਕਰਕੇ ਉਹਨੇ ਇਹਦਾ ਬਦਲਾ ਲਿਆ
ਇਹ ਜਿਹੜੇ ਇਹਨਾਂ ਨੇ ਮੋਡਿਊਲ ਤਿਆਰ ਕੀਤਾ ਸੀਗਾ ਦੋਨਾਂ ਨੇ, ਸਰ, ਬਾਹਰ ਬੈਠ ਕੇ ਕੀਤਾ ਹੈਗਾ ਤੇ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਨੂੰ ਅਪਰੋਚ ਕੀਤਾ ਤੇ ਕਿੱਦਾਂ ਵੈਪਨ
ਜੀ। ਨਹੀਂ, ਇਹ ਲੋਕਲ ਇਹਨਾਂ ਦੇ ਪੁਰਾਣੇ ਲਿੰਕ ਹੈ ਜੀ। ਜਿਹੜਾ ਵਿੱਕੀ ਹੈਗਾ, ਵਿੱਕੀ ਭਲਵਾਨ ਕਹਿੰਦੇ ਆ, ਵਿੱਕੀ ਸੱਟੇ ਵਾਲਾ, ਸੱਟੇ ਦਾ ਕੰਮ ਕਰਦਾ ਸੀ ਉੱਥੇ, ਫਰੀਦਕੋਟ ਬੇਸਡ ਹੈਗਾ ਇਹ ਬੇਸਿਕਲੀ ਪਿੱਛੋਂ, ਤੇ ਰਵੀ ਵੀ। ਤਾਂ ਇਹਨਾਂ ਦੇ ਜਿਹੜੇ ਅੱਗੇ ਚੇਲੇ ਚਪਾਟੇ ਥੱਲੇ ਹੈਗੇ ਆ, ਉਹਨਾਂ ਨੂੰ ਕੁਝ ਪੈਸਿਆਂ ਦੇ ਲਾਲਚ, ਜਿਵੇਂ ਇਹਨਾਂ ਨੂੰ ਵੀ ਆ ਗੱਡੀ ਕਿਸੇ ਤੋਂ ਫਿਰ ਮੈਨੇਜ ਕਰ ਲਈ, ਉਹਨੂੰ 20,000 ਕਿਤੋਂ ਪ੍ਰੋਵਾਈਡ ਕਰ ਲਿਆ, ਮੋਟਰਸਾਈਕਲ ਕਿਤੋਂ ਕਰ ਲਿਆ, ਉਹਨੂੰ ਕੁਝ ਪੈਸੇ ਦਿੱਤੇ, ਤਾਂ ਉਸ ਤਰ੍ਹਾਂ ਕੋਈ ਬਹਾਨੇਬਾਜ਼ੀ ਕਰਕੇ ਉਸ ਤਰ੍ਹਾਂ ਤਿਆਰ ਕੀਤਾ ਗਿਆ ਮੋਡਿਊਲ।
ਇਹ ਪਤਾ ਲੱਗਿਆ ਵੀ ਇਹਨਾਂ ਦੋਨਾਂ ਨੂੰ ਕਿੰਨੇ ਪੈਸੇ ਦਿੱਤੇ?
ਇਹਨਾਂ ਨੂੰ ਇੱਕ ਨੂੰ ਹਲੇ ਤੱਕ ਜਿੰਨਾ ਕੁ ਸਾਨੂੰ ਪਤਾ ਲੱਗ ਰਿਹਾ ਜੀ ਵੀ ਇਹਨਾਂ ਦੀ ਅਲੱਗ-ਅਲੱਗ ਡੀਲਸ ਹੋਈਆਂ ਵੀ ਕਿਸੇ ਨੇ ਗੱਡੀ ਕਿਤੋਂ ਖਰੀਦਣੀ ਸੀਗੀ, ਕਿਤੇ ਡਿਲੀਵਰ ਕਰਨੀ ਸੀ। ਜਿਹੜਾ ਬੰਦਾ ਹੈਗਾ ਬਲਤੇਜ ਸਿੰਘ ਬੰਟੀ, ਇਹ ਇੱਕ ਤਰ੍ਹਾਂ ਦਾ ਟੈਕਸੀ ਡਰਾਈਵਰ ਦਾ ਕੰਮ ਕਰਦਾ, ਤਾਂ ਉਹੀ ਇਹਨੂੰ ਕਿਹਾ ਗਿਆ ਵੀ ਇਦਾਂ ਬੰਦੇ ਹੈਗੇ ਉਹ ਕਰਨੇ। ਤੇ ਇਹਨੂੰ ਜਦੋਂ ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਬਿਲਕੁਲ ਵੈਲ ਅਵੇਅਰ ਸੀਗਾ, ਇਹ ਰੂਟ ਬਾਰੇ ਵੀ ਇਹਨਾਂ ਨੇ ਪਹਿਲਾਂ ਦੇਖਿਆ, ਇਹਨੂੰ ਪਤਾ ਸੀਗਾ ਵੀ ਇਹ ਬੰਦੇ ਮਾੜੇ ਹੈਗੇ, ਇਹਨਾਂ ਨੂੰ ਕਿੱਥੋਂ ਚੱਕ ਕੇ ਕਿੱਥੇ ਛੱਡਣਾ, ਕਿਸ ਤਰ੍ਹਾਂ ਟੋਲ ਪਲਾਜ਼ਾ ਅਵੋਇਡ ਕਰਨਾ, ਕਿਸ ਤਰ੍ਹਾਂ ਕੈਮਰੇ ਅਵੋਇਡ ਕਰਨੇ ਆ, ਉਹ ਸਾਰੇ ਕਾਸੇ ਦੀ ਇਹਨੂੰ ਨੌਲੇਜ ਸੀਗੀ ਪ੍ਰੋਪਰ।
ਜਿਹੜੀ ਕਾਰ ਹੈ ਜੀ, ਪ੍ਰਾਈਵੇਟ ਵਹੀਕਲ ਹੈ ਜਾਂ ਟੈਕਸੀ ਹੈ?
Private vehicle.
Sir, ਇਹ ਗੁਰਦਾਸਪੁਰ ਤੋਂ ਪਿੱਛਾ ਕਰਦੇ ਆ ਰਹੇ ਸੀ?
ਨਹੀਂ, ਇਹ ਕੋਈ ਗੱਲ ਨਹੀਂ ਹੈ ਵਾਲੀ ਹੈ।
ਇਹ ਪਤਾ ਸ਼ੂਟਰ ਨੂੰ ਕਿੰਨੇ ਪੈਸੇ ਦਿੱਤੇ, ਇਹਦਾ ਵੀ ਪਤਾ ਲੱਗਿਆ?
ਨਹੀਂ, ਹਲੇ ਜਦੋਂ ਉਹ ਵੀ ਹੁਣ ਮੈਂ ਤੁਹਾਨੂੰ ਦੱਸ ਰਿਹਾ, ਜਿਵੇਂ ਵੀ ਸਾਡੇ ਕੋਲ ਟੈਕਨੀਕਲ ਔਰ ਹਿਊਮਨ ਇੰਟ ਬੇਸਡ ਲੀਡਸ ਹੈਗੀਆਂ ਨੇ, ਤੇ ਉਹਦੇ 'ਚ ਜਿਹੜਾ ਵੀ ਆਊਗਾ ਫਿਰ ਉਹ ਮੈਂ ਤੁਹਾਨੂੰ ਅੱਗੇ ਬਰੀਫ ਕਰ ਦਾਂਗਾ।
ਆਇਡੈਂਟੀਫਾਈ ਹੋ
ਆਇਡੈਂਟੀਫਾਈ ਦੋਨੋਂ ਹੋ ਗਏ ਜੀ ਦੋਨਾਂ ਦੇ। ਉਹ ਫਿਰ ਮੈਂ ਕਿਹਾ ਹਲੇ ਆਪਾਂ ਆਪਰੇਸ਼ਨਲ ਡਿਟੇਲਸ ਹੈਗੀਆਂ, ਤਾਂ ਉਹਨੂੰ ਹਲੇ ਆਪਾਂ ਜ਼ਿਆਦਾ ਨਾ ਕਰੀਏ, but we are working on it. ਜਿੱਦਾਂ ਅਸੀਂ ਪਹਿਲਾਂ ਸਾਰੇ ਕਰੇ ਹੈਗੇ, ਇਹਨਾਂ ਨੂੰ ਵੀ ਜਲਦੀ ਕਰ।
ਉਹਨਾਂ ਨੂੰ ਵੀ ਨੋਮੀਨੇਟ ਕਰ ਲਿਆ ਗਿਆ?
ਹਾਂਜੀ।
ਤੇ ਇਹਦੇ ਹੁਣ ਆਪਾਂ ਐਕਸਟ੍ਰੈਡੀਸ਼ਨ ਵੀ ਚਲਾਈ ਹੋਈ ਸੀ, ਉਹਦੇ 'ਚ ਕੋਈ ਅੱਗੇ ਬਣਿਆ ਇਹਨਾਂ ਦਾ ਕੋਈ?
ਨਹੀਂ, ਐਕਸਟ੍ਰੈਡੀਸ਼ਨ ਦਾ ਜਿਹੜਾ ਪ੍ਰੋਸੈਸ ਹੈ ਨਾ, ਉਹ ਬੜਾ ਲੰਬਾ ਇੱਕ ਆਪਣੇ ਵੀ ਇੱਥੋਂ ਸੀਬੀਆਈ ਦੇ ਥਰੂ ਹੋ ਕੇ ਜਾਂਦਾ ਹੈਗਾ, ਫਿਰ ਇੰਟਰਪੋਲ ਦੀ ਹੈਲਪ ਲੈਣੀ ਪੈਂਦੀ ਹੈ, ਫਿਰ ਅੱਗੇ ਜਿਹੜੀ ਕੰਟਰੀਜ਼ ਹੈਗੀਆਂ ਉੱਥੇ ਉਹਨਾਂ ਦੀ ਕਲੈਰਿਟੀ ਚਾਹੀਦੀ ਹੈਗੀ ਹੈ। ਤਾਂ ਉਹਦੇ ਉੱਪਰ ਰੈਗੂਲਰ ਇੱਕ Punjab ਪੁਲਿਸ ਦੀ ਆਫਟੈਕ ਸੈੱਲ ਵੀ ਸਪੈਸ਼ਲੀ ਇਸੇ ਲਈ ਕ੍ਰੀਏਟ ਕੀਤਾ ਗਿਆ ਹੈ Punjab ਪੁਲਿਸ ਵੱਲੋਂ ਸਰਕਾਰ ਦੀਆਂ ਡਾਇਰੈਕਸ਼ਨ ਦੇ ਉੱਪਰ ਕਿ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ ਨੇ, ਇਹਨਾਂ ਦੀ ਐਕਸਟ੍ਰੈਡੀਸ਼ਨ ਜਲਦੀ ਤੋਂ ਜਲਦੀ ਕਰਾਈ। ਹੋਰ ਕੋਈ?
ਕੋਈ ਹਥਿਆਰ ਵਗੈਰਾ ਮਿਲਿਆ ਸੀ?
ਨਹੀਂ, ਹਥਿਆਰ ਜਿਹੜੇ ਉਹ ਦੋਨੋਂ ਸ਼ੂਟਰਸ ਕੋਲ ਹੈਗੇ ਆ ਜੀ, ਉਹ ਉਹਨਾਂ ਕੋਲ
ਸਰ, ਜਿੱਦਾਂ ਜੇਲ੍ਹਾਂ ਦੇ ਵਿੱਚ ਬੈਠ ਕੇ ਜਿਹੜਾ ਇਹ ਪੂਰੀ ਪਲੈਨਿੰਗ ਕੀਤੀ ਜਾਂਦੀ, ਹੁਣ ਤੱਕ ਹੋਰ ਵੀ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਸਾਹਮਣੇ ਆਇਆ?
ਜੀ। ਨਹੀਂ, ਹਾਲੇ ਤੱਕ ਇਹਦੇ ਚ ਜਿਹੜੇ ਜੇਲ੍ਹ ਦੇ ਦੋ ਬੰਦੇ ਹੈਗੇ, ਇੱਕ ਮੰਨਾ ਹੈਗਾ ਜੀ, ਇੱਕ ਅਲੀਅਸ ਮੁੰਡਾ ਜੋਕਰ ਹੈਗਾ, ਉਹ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ। ਜਦੋਂ ਇਹ ਦੋਨੋਂ ਗੋਲਡੀ ਬਰਾੜ ਦੇ ਖਾਸ ਬੰਦੇ, ਇਹਨਾਂ ਨੂੰ ਹੀ ਜਦੋਂ ਲੈ ਕੇ ਆਏ ਹਾਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ, ਇਹਨਾਂ ਤੋਂ ਹੀ ਅੱਗੇ ਲੀਡਸ ਮਿਲੀਆਂ ਵੀ ਕੌਣ ਕੌਣ ਹੋਰ ਸ਼ਾਮਲ ਹੋ ਸਕਦਾ ਹੈ, ਕਿਹਨੇ ਕਿਹਨੇ ਕਿਵੇਂ ਪਲੈਨਿੰਗ ਕੀਤੀ, ਤਾਂ ਉੱਥੋਂ ਫਿਰ ਅੱਗੇ ਗੱਲ ਤੁਰੀ ਹੈਗੀ ਹੈ।
ਕਿੰਨੇ ਦਿਨਾਂ ਤੋਂ ਤੱਕ ਪਲੈਨਿੰਗ ਚੱਲ ਰਹੀ ਸੀ ਗੋਬਿੰਦ ਦੀ?
ਇਹਨਾਂ ਦੀ ਪਲੈਨਿੰਗ ਕਾਫੀ ਲੰਬੀ ਪੁਰਾਣੀ ਹੈ। ਮੈਂ ਪਹਿਲਾਂ ਬਰੀਫ ਕਰਕੇ ਹਟਿਆ ਵੀ ਇਹਨਾਂ ਨੇ ਐਟਲੀਸਟ ਘੱਟੋ ਘੱਟ ਨਹੀਂ ਤਾਂ ਇਹਨੂੰ ਤਿੰਨ ਚਾਰ ਵਾਰੀ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੂੰ, ਲੇਕਿਨ ਹਰ ਟਾਈਮ ਜਿਵੇਂ ਕਿਤੇ ਜਾਂਦਾ ਸੀਗਾ ਤਾਂ ਕਿਤੇ ਨਾ ਕਿਤੇ ਦੀ ਪੁਲਿਸ ਦੀ ਪ੍ਰੈਜ਼ੈਂਸ ਹੁੰਦੀ ਸੀਗੀ ਕੋਰਟ 'ਚ, ਜਾਂ ਦਸਵੀਂ ਦੇ ਮੇਲੇ ਤੇ ਜਾਂਦਾ ਸੀਗਾ ਉੱਥੇ ਪੁਲਿਸ ਦੀ ਪ੍ਰੈਜ਼ੈਂਸ ਹੁੰਦੀ ਸੀ, ਤਾਂ ਇਹਨਾਂ ਨੂੰ ਮੌਕਾ ਨਹੀਂ ਮਿਲਿਆ। ਤਾਂ ਤਿੰਨ ਚਾਰ ਵਾਰ ਪ੍ਰੀਵੈਂਟਿਵ ਕਰਨ ਤੋਂ ਬਾਅਦ ਇੱਕ ਤਰ੍ਹਾਂ ਦਾ ਇੱਕ ਮੌਕਾ ਜਿਵੇਂ ਇਹਨਾਂ ਨੂੰ ਚਾਹੀਦਾ ਹੁੰਦਾ, ਉਹ ਇੱਕ ਕਿਤੇ ਮੌਕਾ ਮਿਲ ਗਿਆ ਤੇ ਉੱਥੇ ਇਹਨਾਂ ਨੇ ਹਿੱਟ ਕੀਤਾ ਹੈ।
ਸਰ, ਇਹ ਜਿਹੜੀ ਸਭ ਤੋਂ ਸੇਫ ਜਗ੍ਹਾ ਮੰਨੀ ਜਾਂਦੀ ਹੈ, ਇੱਥੇ ਇਹਨੂੰ ਕਿਉਂ ਟਾਰਗੇਟ ਕੀਤਾ ਗਿਆ?
ਨਹੀਂ, ਇਹ ਤਾਂ ਮੈਂ ਤੁਹਾਨੂੰ ਨਹੀਂ ਕੋਈ ਦੇਖੋ, ਕੋਈ ਇਸ ਤਰ੍ਹਾਂ ਦੀ ਉਹ ਨਹੀਂ ਹੁੰਦੀ ਵੀ ਆਹ ਜਗ੍ਹਾ ਸੇਫ ਹੈ, ਉਹ ਅਨਸੇਫ ਹੈਗੀ ਹੈ।
ਤੁਸੀਂ ਕਹਿ ਰਹੇ ਹੋ ਕਈ ਜਗ੍ਹਾ ਤੇ ਇਹਨਾਂ ਨੇ ਟਾਰਗੇਟ।
ਸਾਰੀਆਂ ਜਗ੍ਹਾ ਪੁਲਿਸ ਦੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਸੇਫ ਰਹਿਣ, ਲੇਕਿਨ ਪ੍ਰੀਵੈਂਸ਼ਨ ਦਾ ਔਰ ਕ੍ਰਾਈਮ ਦਾ ਇੱਕ ਅਜੀਬ ਜਿਹੀ ਇਕੁਏਸ਼ਨ ਹੁੰਦੀ ਹੈ ਵੀ ਪੁਲਿਸ ਔਰ ਸਿਕਿਉਰਿਟੀ ਏਜੰਸੀ ਨੇ ਹਰ ਵਾਰੀ 100% ਸਕਸੈਸ ਚਾਹੀਦੀ। ਜੇ ਅਸੀਂ ਚਾਰ ਵਾਰੀ ਪ੍ਰੀਵੈਂਟ ਕਰਿਆ, ਰੋਕਿਆ ਗਿਆ, ਦਿਖਿਆ, ਤਾਂ ਉਹ ਕਿਸੇ ਨੂੰ ਪਤਾ ਨਹੀਂ ਲੱਗਦਾ ਕਿਉਂਕਿ ਉਹ ਕ੍ਰਾਈਮ ਏਦਾਂ ਹੀ ਨਿਕਲ ਜਾਂਦਾ। ਇੱਕ ਵਾਰੀ ਜਿੱਥੇ ਕਿਤੇ ਚੂਕ ਹੋ ਗਈ, ਇੱਕ ਵਾਰੀ ਉਹ ਸਕਸੈਸ ਕਰ ਗਿਆ, ਜਿਹੜਾ ਗੈਂਗਸਟਰ ਹੈ, ਟੈਰਰਿਸਟ ਹੈ, ਐਂਟੀ ਨੈਸ਼ਨਲ ਐਲੀਮੈਂਟ ਜਿਹੜਾ ਵੀ ਹੈਗਾ, ਉਹਨੇ ਸਿਰਫ ਇੱਕ ਵਾਰੀ ਕਾਮਯਾਬ ਹੋਣਾ ਹੁੰਦਾ। ਤਾਂ ਉਹੀ ਗੱਲ ਹੈਗੀ ਵੀ ਇੱਕ ਕਿਤੇ ਚੂਕ ਹੋਈ ਤੇ ਉੱਥੇ ਇਹਨਾਂ ਨੇ ਹਿੱਟ ਕਰਤਾ, ਲੇਕਿਨ ਪਿਛਲੀ ਚਾਰ ਵਾਰੀ ਦੀ ਜਿਹੜੀ ਆਪਣੀ ਪ੍ਰੀਵੈਂਸ਼ਨ ਹੋਈ ਹੈ, ਉਹ ਇਸੇ ਕਰਕੇ ਹੁੰਦੀ ਰਹੀ ਹੈ ਵੀ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਉਹਨੂੰ ਹਿੱਟ ਕਰਨ ਦਾ।
ਮੰਨਾ ਤੇ ਜੋਕਰ ਕਿਹੜੀ ਜੇਲ੍ਹ 'ਚ ਨੇ?
ਨਹੀਂ, ਇਹ ਲਿਆਂਦੇ ਆਪਣੇ ਕੋਲ ਪ੍ਰੋਡਕਸ਼ਨ ਵਾਰੰਟ ਤੇ। ਹਾਂਜੀ, production।
ਉਹਨਾਂ ਨੇ
I think ਮੰਨੇ ਨੂੰ ਵਾਪਸ ਭੇਜਤਾ ਹੋਇਆ ਸੀ ਉਹਨੂੰ। ਠੀਕ ਹੈ, ਮੈਂ ਤੁਹਾਨੂੰ ਹਰਪ੍ਰੀਤ ਮੰਨਾ ਹੈਗਾ, ਉਹ ਮੈਂ ਤੁਹਾਨੂੰ ਇਹਦੇ ਪ੍ਰੈਸ ਨੋਟ ਹੈਗਾ। ਹੋਰ
ਪੁਲਿਸ ਜਾਂਚ ਦੇ ਘੇਰੇ ਦੇ ਵਿੱਚ ਕਿੰਨੇ ਕੁ ਲੋਕ ਆਏ ਨੇ ਸਰ ਗੈਂਗਸਟਰ ਦੇ ਮਾਮਲੇ?
ਨਹੀਂ, ਜਾਂਚ ਦੇ ਘੇਰੇ ਤਾਂ ਜਿੰਨੇ ਗੋਲਡੀ ਬਰਾੜ ਦੇ ਦੇਖੋ ਪੁਰਾਣੇ ਐਸੋਸੀਏਟ ਹੈਗੇ ਆ, ਜਾਂ ਜਿਹੜੇ ਹੁਣ ਬਾਰ-ਬਾਰ ਜਿਵੇਂ ਆਪਰੇਸ਼ਨ ਪ੍ਰਹਾਰ ਵੀ ਚੱਲਿਆ, ਜਿੰਨੇ ਫਰੀਦਕੋਟ, ਮੁਕਤਸਰ, ਉਹਨੇ ਜ਼ਿਲ੍ਹਿਆਂ 'ਚ ਤਾਂ ਜ਼ਿਆਦਾ ਹੋਲਡ ਹੈਗਾ। ਬਾਕੀ ਏਜੀਟੀਐਫ ਇਹਨਾਂ ਨੂੰ ਰੈਗੂਲਰ ਮੋਨੀਟਰਿੰਗ ਲਈ ਕਰਦੀ ਰਹਿੰਦੀ ਹੈ, ਤਾਂ ਉਹਨਾਂ ਦੇ ਜਿੰਨੇ ਵੀ ਵਿਅਕਤੀ ਸੀਗੇ ਸਾਰੇ ਜਾਂਚ ਦੇ ਘੇਰੇ 'ਚ ਹੀ ਸੀਗੇ। ਫਿਰ ਉਹਦੇ ਤੋਂ ਜ਼ੀਰੋ ਇਨ ਕਰਦੇ ਕਰਦੇ ਆਪਾਂ ਥੱਲੇ ਆਏ ਆ ਵੀ ਕਿੱਥੇ ਤੱਕ ਉਹ ਜਾਣਾ ਜੀ।